ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੋਹਨ ਸਿੰਘ ਠੰਡਲ ਟਿਕਟ ਮਿਲਣ ਤੋਂ ਬਾਅਦ ਅਕਾਲੀ ਦਲ ਦੇ ਵਰਕਰਾਂ ਨਾਲ ਮੁਲਾਕਾਤ ਕਰਨ ਅਤੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਨਤਮਸਤਕ ਹੋਣ ਲਈ ਫਗਵਾੜਾ ਵਿਖੇ ਪਹੁੰਚੇ। ਇਸ ਦੌਰਾਨ ਉਹਨਾਂ ਜਿੱਥੇ ਪਾਰਟੀ ਵਰਕਰਾਂ ਨਾਲ ਇਹਨਾਂ ਚੋਣਾਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ, ਉੱਥੇ ਹੀ ਉਹਨਾਂ ਪੱਤਰਕਾਰਾਂ ਨੂੰ ਵੀ ਸੰਬੋਧਨ ਕੀਤਾ।
ਉਹ ਤੋਂ ਬਾਅਦ ਜਦੋਂ ਪਹਿਲੇ ਫੇਜ਼ ਦੀਆਂ ਇਲੈਕਸ਼ਨਾਂ ਮੁੱਕੀਆਂ, ਦੂਸਰੇ ਫੇਜ਼ ਦੀਆਂ ਇਲੈਕਸ਼ਨਾਂ ਜਿਹੜੀਆਂ ਸ਼ੁਰੂ ਹੋਣੀਆਂ ਸੀ, ਤੇ ਮੋਦੀ ਸਾਹਿਬ ਨੂੰ ਡਰ ਸਤਾਉਣ ਲੱਗ ਪਿਆ ਕਿ ਜਿੰਨਾ ਹੀ ਲੋਅਰ ਜਿਹੜੀ ਪਰਸੈਂਟੇਜ ਆਫ VOTING ਸੀਗੀ, ਉਹ ਬਹੁਤ ਘਟ ਗਈ। ਤੇ ਰਿਪੋਰਟਾਂ ਮੁਤਾਬਕ ਬੀਜੇਪੀ ਦਾ ਜਿਹੜਾ ਕੈਡਰ ਆ, ਉਹ ਮਾਯੂਸ ਬੈਠਾ 10 ਸਾਲ ਦੀ ਰਾਜ ਸੱਤਾ ਦੇ ਵਿੱਚ। ਤੇ ਨਹੀਂ ਤਾਂ ਪ੍ਰਾਈਮ ਮਿਨਿਸਟਰ ਲੈਵਲ ਦੇ ਉੱਤੇ ਐਡਾ ਫਿਰਕੂ ਭਰਿਆ ਭਾਸ਼ਣ, ਐਂਟੀ ਮਾਈਨੋਰਟੀ ਜਿਹੜਾ ਆ ਉਹ ਬੋਲ ਬੋਲਣੇ, ਉਹ ਚੰਗੇ ਨਹੀਂ ਹੁੰਦੇ। ਸੋ ਭਾਰਤੀ ਜਨਤਾ ਪਾਰਟੀ ਨੂੰ ਸਾਡਾ ਇਹਨਾਂ ਨਾਲ ਮਸਲਾ ਇਹ ਸੀਗਾ ਕਿ ਪਹਿਲਾਂ ਉਹ ਮੁੱਦੇ ਹੱਲ ਕੀਤੇ ਜਾਣ ਜਿਹੜੀ ਸਿੱਖ ਵਿਚਾਰਧਾਰਾ ਦੇ। ਦੂਸਰੀ ਮੈਂ ਤੁਹਾਨੂੰ ਇੱਕ ਹੋਰ ਅਸ਼ੋਰੈਂਸ ਦਿਆ ਦਿਆਂ, ਕਈ ਵਾਰੀ ਸਵਾਲ ਵੀ ਉੱਠਦੇ ਆ, ਇਨ ਫਿਊਚਰ ਸਿੱਖ ਮੁੱਦਿਆਂ ਨੂੰ ਜਾਂ ਸਿੱਖ ਪਰੰਪਰਾਵਾਂ ਜਾਂ ਸਿੱਖਾਂ ਦੇ ਉਹਨਾਂ ਮੁੱਦਿਆਂ ਤੋਂ ਬਗੈਰ ਕਿਸੇ ਪਾਰਟੀ ਨਾਲ ਕੋਈ ਸਮਝੌਤਾ, ਕਿਉਂਕਿ ਪਾਰਟੀ ਦਾ ਵੱਡਾ ਪੱਧਰ ਦੇ ਉੱਤੇ ਆ, ਪਰ ਉਹਨਾਂ ਨੂੰ ਪ੍ਰੋਟੈਕਟ ਪਹਿਲਾਂ ਕੀਤਾ ਜਾਊਗਾ, ਬਾਕੀ ਕਾਰਜ ਫੇਰ ਹੋਣਗੇ।
ਸਰ, ਇੱਕ ਛੋਟਾ ਜਿਹਾ ਸਵਾਲ ਆ, ਬਾਕੀ ਮੇਰੇ ਸੱਜਣ ਕਰਨਗੇ। ਠੰਡਲ ਸਾਹਿਬ ਨੇ ਵੀ ਗੱਲ ਕੀਤੀ, ਪਹਿਲਾਂ ਵੀ ਗੱਲਾਂ ਹੁੰਦੀਆਂ। ਅਕਾਲੀ ਦਲ ਹੁਣ ਬਹੁਤਾ ਪੰਜਾਬ ਦੀ ਗੱਲ ਕਰਦਾ। Is it a shift from Panthic issues to Punjab issues?
ਨਹੀਂ, ਦੇਖੋ, ਅਸੀਂ ਪੰਥਕ ਇਸ਼ੂ ਦੇ ਉੱਤੇ ਆ ਜਿਹੜਾ ਹੁਣ ਸਮਝੌਤਾ ਟੁੱਟਾ, ਉਹ ਕਿਹੜੇ ਇਸ਼ੂ ਤੇ ਟੁੱਟਾ? ਉਹ ਪੰਜਾਬ ਇਸ਼ੂ ਨਹੀਂ। ਪੰਜਾਬ ਇਸ਼ੂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਨੁਮਾਇੰਦਗੀ ਕਰਦਾ ਤੇ ਸਟੇਟ 103 ਸਾਲ ਪੁਰਾਣੀ ਪੱਧਰੀ ਪਾਰਟੀ ਆ ਤੇ ਪੰਜਾਬ ਨੂੰ ਵੀ ਪ੍ਰੋਟੈਕਟ ਕਰਦੀ ਆ ਤੇ ਪੰਜਾਬੀਅਤ ਨੂੰ ਵੀ ਪ੍ਰੋਟੈਕਟ ਕਰਦੀ। ਪਰ ਇਹ ਕਿਉਂਕਿ ਸਿੱਖ ਪੰਥ ਦੀ ਜਿਹੜੀ ਇੱਕ ਆਜ਼ਾਦ ਹਸਤੀ ਵਾਲੀ ਪਾਰਟੀ ਆ, ਤੇ ਆ ਜਿਸ ਵੇਲੇ ਹੁਣ ਸਮਝੌਤਾ ਜਿਸ ਦਿਨ ਟੁੱਟਾ ਆ, ਉਹ ਕਿਹੜੇ ਮੁੱਦੇ ਟੁੱਟੇ ਸੀ? ਉਹ ਮੁੱਦੇ ਸੀ ਬੰਦੀ ਸਿੰਘਾਂ ਵਾਲਾ ਮਸਲਾ, ਉਹ ਮੁੱਦੇ ਸੀ ਪੰਜਾਬ ਦੀ ਕਿਸਾਨੀ ਦਾ ਮੁੱਦਾ, ਉਹ ਮੁੱਦੇ ਸੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੰਜਾਬ ਦੇ ਵਿੱਚੋਂ ਵੱਖ ਕਰਨ ਦਾ ਮੁੱਦਾ, ਉਹ ਮੁੱਦਾ ਸੀ ਸ੍ਰੀ ਹਜੂਰ ਸਾਹਿਬ ਦਾ ਸਿੱਧਾ ਤਖਤ ਜਿਹੜਾ ਆ ਉਹਦੇ ਪ੍ਰਬੰਧ ਨੂੰ ਆਪਣੇ ਹੱਥਾਂ 'ਚ ਲੈਣ ਦਾ। ਇਸੇ ਤਰਜ਼ ਦੇ ਉੱਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਇਹ ਸਾਰੇ ਮੁੱਦੇ ਜਿਹੜੇ ਪੰਥਕ ਮੁੱਦੇ ਸੀ, ਇਹ ਪਾਰਟੀ ਪੰਥ ਦੀ ਤਰਜਮਾਨੀ ਕਰਦੀ ਆ। ਇਹ ਠੀਕ ਆ ਵੀ ਪਾਰਟੀ ਪੋਲੀਟੀਕਲ ਹੋਣ ਦੇ ਨਾਤੇ ਪੰਜਾਬ ਦੀ ਵੀ ਤਰਜਮਾਨੀ ਇਹ ਕਰਦੀ ਆ।
ਸਾਬਕਾ ਚੇਅਰਮੈਨ ਸਰਦਾਰ ਜਰਨੈਲ ਸਿੰਘ ਵਾਹਦ ਜੀ, ਦਿਹਾਤੀ ਦੇ ਇੰਚਾਰਜ ਸਰਦਾਰ ਰਜਿੰਦਰ ਸਿੰਘ ਚੰਦੀ ਜੀ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇੱਥੇ ਪਹੁੰਚੀ ਹੈ। ਸਾਰਿਆਂ ਦਾ ਮੈਂ ਇੱਥੇ ਆਉਣ ਤੇ welcome ਕਰਦਾ। ਅੱਜ ਸਾਡਾ ਪ੍ਰੋਗਰਾਮ ਸੀ, ਸਾਡੇ ਜਿਹੜੇ ਸਾਡੇ ਉਮੀਦਵਾਰ ਹੈਗੇ ਸਰਦਾਰ ਸੋਹਨ ਸਿੰਘ ਠੰਡਲ ਜੀ, ਅੱਜ ਉਹ ਇੱਥੇ ਪਹੁੰਚੇ ਤੇ ਇੱਥੇ ਭੁੱਲਾ ਰਾਈ ਚੌਂਕ ਤੋਂ ਲੈ ਕੇ ਅਸੀਂ ਉਹਨਾਂ ਨੂੰ ਅੱਜ ਸਾਰੇ ਗੁਰੂ ਘਰਾਂ 'ਚ ਨਤਮਸਤਕ ਹੋਏ ਆ।
ਤੇ ਅੱਜ ਇੱਥੇ ਅਸੀਂ ਆਏ ਹਾਂ ਤੇ ਸਾਡੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਅੱਜ ਇੱਕ ਪ੍ਰੈਸ ਕਾਨਫਰੰਸ ਰੱਖੀ ਤੁਹਾਡੇ ਨਾਲ ਸਾਰਿਆਂ ਨਾਲ ਕਿ ਆਪਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਾਡੇ ਅਸੀਂ ਲੜਨ ਜਾ ਰਹੇ 13 ਦੀਆਂ 13 ਸੀਟਾਂ ਤੇ। ਪਹਿਲੀ ਵਾਰ 1985 ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਹੁਸ਼ਿਆਰਪੁਰ ਹਲਕੇ ਤਗੜੀ ਤੇ ਪਹਿਲੀ ਵਾਰ ਲੜਨ ਜਾ ਰਿਹਾ।
ਜੋ ਮਾਹੌਲ ਅੱਜ ਪੰਜਾਬ ਦੇ ਵਿੱਚ ਮੈਂ ਦੇਖ ਰਿਹਾ ਪਿਛਲੇ ਇੱਕ ਹਫ਼ਤੇ ਤੋਂ, ਕਿਉਂਕਿ 9 ਹਲਕੇ ਆ, 6 ਹਲਕੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਆ, 2 ਕਪੂਰਥਲਾ ਦੇ ਆ, ਇੱਕ ਗੁਰਦਾਸਪੁਰ ਜ਼ਿਲ੍ਹੇ ਦਾ ਹੈ, ਸ੍ਰੀ ਹਰਗੋਬਿੰਦਪੁਰ। ਸਾਰੇ ਹਲਕਿਆਂ ਦੇ ਵਿੱਚ ਜਾ ਕੇ ਜੋ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ, ਉਸ ਤੋਂ ਇਹ ਗੱਲ ਜਾਪਦੀ ਹੈ ਕਿ ਪੰਜਾਬ ਦੇ ਲੋਕ ਅੱਜ ਉਹਨਾਂ ਪਾਰਟੀਆਂ ਨੂੰ, ਉਹਨਾਂ ਸਰਕਾਰਾਂ ਨੂੰ ਨਕਾਰਨ ਜਾ ਰਹੇ ਆ ਜਿਨ੍ਹਾਂ ਪਾਰਟੀਆਂ ਨੇ ਪੰਜਾਬ ਦੇ ਅੰਦਰ ਝੂਠ ਬੋਲ ਕੇ, ਝੂਠੀਆਂ ਕਸਮਾਂ ਖਾ ਕੇ, ਸ਼੍ਰੋਮਣੀ ਅਕਾਲੀ ਦਲ ਦੇ ਇਲਜ਼ਾਮ ਲਾ ਕੇ ਸਰਕਾਰਾਂ ਤਾਂ ਬਣਾਈਆਂ, ਪਰ ਕੋਈ ਪੰਜਾਬ ਦਾ ਕੰਮ ਨਹੀਂ ਕੀਤਾ। ਪਿਛਲੇ 7 ਸਾਲ ਤੋਂ ਪੰਜਾਬ ਜਿਹੜਾ ਹੈ, ਉਹਦੇ ਵਿੱਚ ਵੱਡਾ ਨਿਘਾਰ ਆਇਆ। ਪੰਜਾਬ ਇਕਨੋਮਿਕਲੀ ਬਹੁਤ ਥੱਲੇ ਜਾ ਰਿਹਾ, ਕਰਜ਼ਾ ਦਿਨ ਬ ਦਿਨ ਵੱਧ ਰਿਹਾ ਤੇ ਕੋਈ ਵਿਕਾਸ ਦੀ ਗੱਲ ਜਿਹੜੀ ਹੈ ਉਹ ਕਿਸੇ ਪਾਸੇ ਨਜ਼ਰ ਨਹੀਂ ਆ ਰਹੀ। ਮੈਂ ਸਮਝਦਾ ਕਿ ਇਹ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਆ, ਇਹ ਇੱਕ ਨਵਾਂ ਇਤਿਹਾਸ ਸਿਰਜੂਗੀ ਔਰ ਇਹ ਇਤਿਹਾਸ ਆਉਣ ਵਾਲੀ ਜਿਹੜੀ 27 ਦੀ ਅਸੈਂਬਲੀ ਦੀ ਇਲੈਕਸ਼ਨ ਆ, ਉਹਦਾ ਮੁੱਢ ਬੰਨੂਗੀ।
ਵਾਰ ਸੋਮ ਪ੍ਰਕਾਸ਼ ਜੀ ਇੱਥੋਂ ਜਿੱਤੇ ਸੀ ਤੇ ਅਕਾਲੀ ਦਲ ਦੀ ਸਪੋਰਟ ਦੇ ਨਾਲ ਜਿੱਤੇ ਸੀ, ਸਾਂਝੇ ਉਮੀਦਵਾਰ ਸੀ। ਉਹਨਾਂ ਦੇ ਜਿਹੜਾ 5 ਸਾਲ ਦਾ ਕਾਰਜਕਾਲ ਸੀ, ਜੋ ਉਹਨਾਂ ਨੇ ਕੰਮ ਕੀਤੇ ਆ, ਤੁਸੀਂ ਹੁਣ ਕੈਂਡੀਡੇਟ ਹੋ ਅਕਾਲੀ ਦਲ ਤੋਂ ਤੇ ਅਕਾਲੀ ਦਲ ਇਕੱਲੇ ਤੌਰ ਦੇ ਉੱਤੇ ਇਲੈਕਸ਼ਨ ਲੜ ਰਿਹਾ ਹੈ, ਤੇ ਉਹਨਾਂ ਦੇ ਜਿਹੜੇ 5 ਸਾਲ ਸੀ, ਜੋ ਉਹਨਾਂ ਨੇ ਕੰਮ ਕੀਤੇ ਆ, ਉਹ ਸਾਂਝੇ ਕੈਂਡੀਡੇਟ ਸੀ ਉਦੋਂ, ਉਹਨਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਇੱਕ ਵੱਡਾ ਕੰਮ ਸੀ ਫਗਵਾੜਾ ਹੁਸ਼ਿਆਰਪੁਰ ਜੋੜਨਾ, 7 ਸਾਲ ਲੰਘ ਗਏ, ਹਾਲੇ ਤੱਕ ਕੰਮ ਨਹੀਂ ਸ਼ੁਰੂ ਹੋਇਆ। ਫਿਰ ਹੁਸ਼ਿਆਰਪੁਰ ਦੇ ਵਿੱਚ ਹਸਪੀਟਲ ਦੀ ਗੱਲ ਸੀ ਬਣਦੀ, ਉਹ ਨਹੀਂ ਬਣ ਸਕਿਆ। ਹੋਰ ਜਿਹੜੇ ਜਲੰਧਰ ਹੁਸ਼ਿਆਰਪੁਰ ਦੀ ਜਿਹੜੀ ਰੋਡ ਸੀ, ਉਹ ਜਿਉਂ ਦੀ ਤਿਉਂ ਪਈ ਰਹਿ ਗਈ। ਕੋਈ ਇੱਦਾਂ ਦਾ ਕੰਮ ਨਜ਼ਰ ਆ ਨਹੀਂ ਰਿਹਾ ਜਿਹੜਾ 10 ਸਾਲ ਦੇ ਵਿੱਚ ਜਿਹੜੀ ਬੀਜੇਪੀ ਦੀ ਮਤਲਬ ਸਰਕਾਰ ਰਹੀ ਹੈ ਤੇ ਸਾਡੇ ਦੋਨੋਂ ਹੀ ਹੁਸ਼ਿਆਰਪੁਰ ਦੇ ਮੈਂਬਰ ਮਿਨਿਸਟਰ ਰਹੇ ਆ, ਮੰਤਰੀ ਰਹੇ ਆ, ਉਹ ਕੋਈ ਵੀ ਉਹ ਇਹੋ ਜਿਹਾ ਕੰਮ ਜਿਹੜਾ ਮਾਰਕਾ ਮਾਰ ਨਹੀਂ ਸਕੇ ਜਿਹੜਾ ਅੱਜ ਲੋਕਾਂ ਦੇ ਵਿੱਚ ਕਹਿ ਸਕਣ। ਔਰ ਬਠਿੰਡਾ ਜਾ ਕੇ ਦੇਖੋ ਉਹਦੀ ਹਾਲਤ ਕੀ ਹੈ, ਚੰਡੀਗੜ੍ਹ ਨਾਲੋਂ ਵਧੀਆ ਬਣਿਆ ਹੈ, ਨਜ਼ਰ ਆ ਰਿਹਾ ਸਾਰਿਆਂ ਨੂੰ। ਤੇ ਉਸ ਕਰਕੇ ਇਹ ਵੀ ਕਰ ਸਕਦੇ ਸੀ, ਨਹੀਂ ਕਰ ਸਕੇ। ਉਹਨਾਂ ਨੂੰ ਅਸੀਂ ਤਾਂ ਰੋਕਿਆ ਨਹੀਂ ਕਿਸੇ ਨੂੰ। ਉਹ ਸਾਡੇ ਤਾਂ ਮੈਂਬਰ ਹੀ ਜਿਹੜੇ ਆ ਘੱਟ ਸੀਗੇ, ਦੋ ਮੈਂਬਰ ਸੀ। ਦੋ ਮੈਂਬਰ ਤਾਂ ਪੰਜਾਬ ਪੂਰੇ ਦਾ ਕੰਮ ਨਹੀਂ ਸੀ ਇਹਨੇ ਕਰ ਸਕਦੇ। ਇਹ ਤਾਂ ਮਿਨਿਸਟਰ ਸੀਗੇ, ਇਹਨੂੰ ਕਰਨਾ ਬਣਦਾ ਸੀ ਇਹਨਾਂ ਨੂੰ ਫਿਰ। ਉਸ ਕਰਕੇ ਮੈਂ ਇਹ ਗੱਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਜੋ ਪੰਜਾਬ ਵਿੱਚ ਤੁਹਾਡਾ, ਤੁਸੀਂ ਆਪਣੇ ਫਗਵਾੜੇ ਦੀ ਗੱਲ ਕਰ ਲਓ, ਜੇ ਅੱਜ ਇੱਥੇ ਵਧੀਆ ਸੜਕਾਂ ਬਣੀਆਂ ਨਜ਼ਰ ਆਉਂਦੀਆਂ ਤੇ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਇਹਦੇ ਵਿੱਚ ਦੇਣ ਵਾ।